ਦੋਸਤੋ, ਪੜ੍ਹੋ ਪੰਜਾਬ ਮੁਹਿੰਮ ਦੇ ਅੰਤਰਗਤ ਡੇਰਾਬੱਸੀ ਦੇ press club ਦੁਆਰਾ ਇੱਥੇ ਅੱਜ ਇੱਕ ਪ੍ਰੋਗਰਾਮ ਉਲੀਕਿਆ ਗਿਆ ਹੈਗਾ ਹੈ ਤੇ ਉਹ ਪ੍ਰੋਗਰਾਮ ਸਸਪੈਂਸ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਰੱਖਦੇ, ਅੰਦਰ ਜਾ ਕੇ ਤੁਹਾਨੂੰ ਆਪਾਂ ਦਿਖਾਵਾਂਗੇ। ਲੇਕਿਨ ਉਸ ਤੋਂ ਪਹਿਲਾਂ ਸਕੂਲ ਦੀ ਤੁਸੀਂ ਜਿਹੜੀ ਬਾਹਰ ਐਂਟਰੀ ਹੈ ਤੁਸੀਂ ਦੇਖ ਸਕਦੇ ਹੋ। ਹੈਬਤਪੁਰ ਦੇ ਵਿੱਚ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਹੈਗਾ ਜੀ ਇਹ, ਤੇ ਕਿਆ ਸ਼ਾਨਦਾਰ ਦੇਖੋ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਐਂਟਰੀ ਹੈ, ਸਕੂਲ ਦੀ ਦੀਵਾਰ ਹੈਗੀ ਹੈ, ਗੇਟ ਕਿੰਨਾ ਸ਼ਾਨਦਾਰ ਬਣਿਆ ਹੋਇਆ ਹੈਗਾ। ਤੇ ਤੁਸੀਂ ਇੱਥੇ ਇਹਨਾਂ ਦੇ ਜਿਹੜੇ ਅ, ਸੁਨੇ- ਸੁਨੇਹੇ ਦਿੱਤੇ ਗਏ ਆ ਜੀ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਦੋਸਤੋ, ਕਿਆ ਸ਼ਾਨਦਾਰ ਅ, ਇੱਥੇ ਲਿਖਿਆ ਗਿਆ ਹੈ ਕਿ ਕਿਤਾਬਾਂ ਦੇ ਬਾਰੇ ਵੀ ਇੱਥੇ ਲਿਖਿਆ ਗਿਆ ਹੈਗਾ, ਮਾਂ ਬੋਲੀ ਦੀ ਵਿਰਾਸਤ, ਆਓ ਪੰਜਾਬੀ ਸਿੱਖੀਏ ਤੇ ਸਿਖਾਈਏ, ਮਾਂ ਬੋਲੀ ਦਾ ਮਾਣ ਵਧਾਈਏ। ਅੱਜ ਇੱਥੇ ਪ੍ਰੋਗਰਾਮ ਜਿਹੜਾ ਹੈਗਾ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਹੈਬਤਪੁਰ ਦੇ ਵਿੱਚ ਆਪਾਂ ਇੱਥੇ ਆਏ ਹੋਏ ਹਾਂ ਤੇ ਇੱਥੇ ਬੜਾ ਸ਼ਾਨਦਾਰ ਇੱਕ ਬੱਚਿਆਂ ਦਾ ਪ੍ਰੋਗਰਾਮ ਵੀ ਅ, ਰੱਖਿਆ ਗਿਆ ਹੈਗਾ ਜੀ। ਤੇ ਉਹ ਤਾਂ ਹੁਣ ਅੰਦਰ ਜਾ ਕੇ ਆਪਾਂ ਦੇਖਦੇ ਹਾਂ ਜੀ ਕਿ ਅ, press club ਡੇਰਾਬੱਸੀ ਵੱਲੋਂ ਇੱਕ ਪੜ੍ਹੋ ਪੰਜਾਬ ਮੁਹਿੰਮ ਦੇ ਅੰਦਰ ਜਿਹੜਾ ਅ, ਪ੍ਰੋਗਰਾਮ ਰੱਖਿਆ ਗਿਆ ਹੈ, ਉਹ ਕੀ ਪ੍ਰੋਗਰਾਮ ਹੈਗਾ ਤੇ ਉਹਦੇ ਬਾਰੇ ਅੰਦਰ ਜਾ ਕੇ ਆਪਾਂ ਦੇਖਦੇ ਹਾਂ। ਦੋਸਤੋ, ਆਓ ਚਲੀਏ ਅੰਦਰ।
ਔਰ ਮੀਡੀਆ ਪਰਸਨ ਹੈ ਨਾ, ਸਾਰੇ ਬੰਦੇ ਮਿਲ ਚੁੱਕੇ ਤਕਰੀਬਨ ਹਮਾਰੇ। ਅਹ ਵੀ ਸਭ ਤੋਂ ਪਹਿਲੇ ਤਾਂ ਇਹੀ ਕਹਿਣਾ ਚਾਹਾਂਗਾ ਕਿ press club sub division Derabassi ਸਾਡੀ ਇਹ ਕੋਈ ਵੀਹ ਬਾਈ ਸਾਲ ਪੁਰਾਣੀ ਸੰਸਥਾ ਹੈ ਔਰ ਇਹ ਬਕਾਇਦਾ ਇਲੈਕਟਡ ਬਾਡੀ ਹੈ। ਦੋ ਸਾਲ ਪਹਿਲਾਂ ਇਹ ਪ੍ਰਧਾਨ ਸੀਗੇ ਆਪਣੇ ਰਣਵੀਰ ਜੀ ਤੇ ਹੁਣ ਇਹ ਮੌਕਾ ਮੈਨੂੰ ਮਿਲਿਆ ਹੈ ਹੁਣੇ ਅਪ੍ਰੈਲ ਦੇ ਵਿੱਚ ਹੀ। ਤੇ ਅਸੀਂ ਸੋਸ਼ਲ ਜੋ ਸਰਵਿਸ ਵਿੱਚ ਕੰਮ ਹੈ ਉਹ ਕਰਦੇ ਆ ਰਹੇ ਸੀਗੇ, ਬਲੱਡ ਡੋਨੇਸ਼ਨ ਕੈਂਪ ਹੋਣ, ਆਈ ਮੈਡੀਕਲ ਕੈਂਪ ਹੋਣ ਜਾਂ ਬੱਚਿਆਂ ਨੂੰ ਮੁਫਤ ਕਾਪੀ ਕਿਤਾਬਾਂ, ਬੈਗਸ ਵਗੈਰਾ ਦੇਣੇ ਦਾ ਕੰਮ ਹੋ। ਔਰ ਇਹ ਕਰਦੇ ਕਰਦੇ ਅਸੀਂ ਹੁਣ ਤੱਕ ਘੱਟੋ ਘੱਟ ਵੀ ਚਾਲੀ ਪੰਜਾਹ ਸਕੂਲ ਕਵਰ ਕਰ ਚੁੱਕੇ ਹਾਂ। ਇਹ ਤੁਹਾਡੇ ਸਟਾਫ ਦੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ। ਉਹਦੇ ਵਿੱਚ ਲਾਲੜੂ ਵੀ ਹੈ, ਸਾਡੇ ਚੰਦਰਵਾਲ ਜੀ ਲਾਲੜੂ ਤੋਂ ਹੀ ਹੈ, ਜੀਰਕਪੁਰ ਵੀ ਅਸੀਂ ਕਰਦੇ ਹਾਂ, ਡੇਰਾਬੱਸੀ ਵੀ ਅਸੀਂ ਕਰਦੇ ਹਾਂ। ਤੇ ਅਸੀਂ ਜਿੰਨੇ ਵੀ ਸਕੂਲ ਕਵਰ ਕੀਤੇ ਆ, ਮੈਂ ਆਪਣੇ ਸਟਾਫ ਦੇ ਜਿਹੜੇ ਮੈਂਬਰ ਨੇ ਸਾਡੇ ਸਾਰੇ ਇਹਨਾਂ ਸਾਹਮਣੇ ਕਹਿੰਦੇ ਕੋਈ ਹਿਚਕ ਨਹੀਂ ਹੈ ਕਿ ਜੋ ਸਾਡਾ welcome ਔਰ ਜੋ ਪਰਫਾਰਮੈਂਸ ਤੁਹਾਡੇ ਬੱਚਿਆਂ ਨੇ ਹੈਬਤਪੁਰ ਦੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੇ, ਇੱਕ ਵਾਰੀ ਜ਼ੋਰਦਾਰ ਤਾੜੀ ਨਾਲ ਅਸੀਂ ਉਹਨਾਂ ਦਾ ਹਾਂ ਜਿੱਥੇ ਜਿੱਥੇ ਸਟਾਫ ਦੀ ਹੌਸਲਾ ਅਫਜ਼ਾਈ ਕਰਦੇ ਆ, ਉੱਥੇ ਬੱਚਿਆਂ ਨੂੰ ਹੱਲਾਸ਼ੇਰੀ ਵੀ ਦੇ ਰਹੇ ਆ। ਐਸੇ ਕੰਮ ਕਰਦੇ ਰਹੋ। ਔਰ ਬੱਚੋ, ਤੁਸੀਂ ਬੜੇ ਲੱਕੀ ਹੋ, ਤੁਹਾਨੂੰ ਇਹੋ ਜਿਹਾ ਮਿਹਨਤੀ ਸਟਾਫ ਮਿਲਿਆ ਔਰ ਸਟਾਫ ਤੁਸੀਂ ਵੀ ਲੱਕੀ ਹੋ ਕਿ ਤੁਹਾਨੂੰ ਇਹੋ ਜਿਹਾ ਵਧੀਆ ਮਿ- ਮਿਲਿਆ। ਸਾਡੇ ਵਾਸਤੇ ਸਕੂਲ ਨੂੰ ਪੜ੍ਹਾਈ ਤੋਂ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਲੱਗੇ ਜ਼ਰੂਰਤ ਹੈ, ਤੁਸੀਂ ਕਿਸੇ ਵੀ ਦਾ ਨੰਬਰ ਲੈ ਲਓ, ਚੌਹਾਨ ਸਾਹਿਬ ਜੀ, ਰਣਵੀਰ ਜੀ, ਮੈਂ ਨੰਬਰ ਤੁਹਾਨੂੰ ਸਾਰੇ ਚੌਹਾਨ ਸਾਹਿਬ ਲਿਸਟ ਦੇ ਦੇਣਗੇ। ਚਾਹੇ ਉਹ ਪਲਾਂਟੇਸ਼ਨ ਦਾ ਕੰਮ ਹੋ, ਚਾਹੇ ਕੋਈ ਬਿਲਡਿੰਗ 'ਚ ਕੋਈ ਬੰਦਾ ਕਮਰਾ ਪਾਣਾ ਹੋ, ਪੰਚਾਇਤ ਤਾਂ ਤੁਹਾਡੀ ਸਹਿਯੋਗ ਕਰੇਗੀ ਕਰੇਗੀ, ਗਵਰਨਮੈਂਟ ਵੀ ਕਰੇਗੀ। ਕੋਈ ਹੋਰ ਸੀ ਆਰ ਐਸ ਫੰਡ ਕਿਸੇ ਫੈਕਟਰੀ ਤੋਂ ਵੀ ਲੈਣਾ ਹੋ, ਸਾਡੀ ਸਿਫਾਰਿਸ਼ ਜਾਂ ਸਾਡੀ ਮਦਦ ਦੀ ਲੋੜ ਹੋ ਮੀਡੀਆ ਮੀਡੀਏਸ਼ਨ ਦੀ, ਤਾਂ madam, we are always there to serve you. Thank you once again, thank you very much, thank you.
ਕਮਜ਼ੋਰ ਘਰਾਂ ਦੇ ਬੱਚੇ ਹੈ ਤੇ ਜਿਹੜੀ ਵੀ ਤੁਸੀਂ ਸਹਾਇਤਾ ਇਹਨਾਂ ਦੀ ਕਰ ਰਹੇ ਹੋ, ਇਹ ਬਹੁਤ ਜ਼ਿਆਦਾ ਇਹ ਬਲੇਸਿੰਗਸ ਦੇਣਗੇ। ਅਸੀਂ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਅੱਗੋਂ ਵੀ ਤੁਸੀਂ ਸਾਡੀ ਇਸ ਤਰ੍ਹਾਂ ਹੀ ਮਦਦ ਸਾਡੇ ਬੱਚਿਆਂ ਦੀ ਕਰਦੇ ਰਹੋਗੇ।